ਹਾਂਜੀ, ਕੀ ਹਾਲ ਜੀ ਸਾਰਿਆਂ ਦੇ? ਹੈਲੋ।
ਕਾਸ਼ਪਾ, ਉਹ ਕਿੱਥੋਂ ਮਿਲੇਗੀ ਜਿਹਨਾਂ ਨਿਆਣੇ ਬੁਲਬੁਲੇ ਜਿਹੜੇ ਉਡਾਉਂਦੇ ਆ? ਤੇਰੇ ਕੋਲੋਂ ਟੇਜ ਕੋ।
ਹਾਂਜੀ, ਕੀ ਹਾਲ ਜੀ ਸਾਰਿਆਂ ਦੇ? ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਮੇਰੇ ਭਰਾ, ਜਿੰਨੇ ਵੀ ਦੇਖ ਰਹੇ ਨੇ। ਹਾਂਜੀ ਲੱਕੀ ਜੀ, ਵਧੀਆ ਵਧੀਆ, ਤੁਸੀਂ ਸੁਣਾਓ ਕੀ ਹਾਲ ਆ? ਹਾਂਜੀ ਹਾਂਜੀ, ਵਧੀਆ ਵਧੀਆ ਸਭ। ਚੈਨਲ ਨੂੰ ਸਾਰੇ ਮੇਰੇ ਭਰਾ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿੰਨੇ ਵੀ ਮੇਰੇ ਭਰਾ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਣੇ ਆਪਣੇ ਇਲਾਕੇ ਦਾ ਨਾਮ ਜ਼ਰੂਰ ਰੱਖਿਓ। ਕਮੈਂਟ ਵੀ ਜ਼ਰੂਰ ਕਰੋ ਕਿੱਥੋਂ ਕਿੱਥੋਂ ਦੇਖ ਰਹੇ ਹੋ ਤੁਸੀਂ। ਆਪਣੇ ਸ਼ਹਿਰ ਪਿੰਡ ਦਾ ਨਾਂ ਜ਼ਰੂਰ ਲਿਖੋ। ਹਾਂ ਮੇਰੇ ਭਰਾ, ਸਾਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਸ ਇੱਕ ਲੱਖ ਹੋਣ ਨੂੰ ਤਿੰਨ ਤਿੰਨ ਸੌ, ਸਾਢੇ ਤਿੰਨ ਸੌ ਰਹਿ ਗਿਆ ਸਬਸਕ੍ਰਾਈਬਰ। ਅੱਜ ਪੂਰੇ ਕਰਾ ਦਿਓ ਲਾਈਵ 'ਚ ਸਾਰੇ ਮੇਰੇ ਭਰਾ, ਜਿੰਨੇ ਵੀ ਦੇਖ ਰਹੇ ਨੇ, ਸਬਸਕ੍ਰਾਈਬ ਜ਼ਰੂਰ ਕਰਕੇ ਜਾਓ। ਅੱਜ ਇੱਕ ਲੱਖ ਦਾ ਟਾਰਗੇਟ ਪੂਰਾ ਹੋ ਜਾਣਾ ਸਾਡਾ।
ਸ਼ੁਕਰ ਦੇ ਜਾ ਕਰੀ ਜੀ।
ਹਾਂਜੀ ਹਾਂਜੀ, ਕਮੈਂਟ ਜ਼ਰੂਰ ਕਰੋ ਮੇਰੇ ਭਰਾ, ਕਿੱਥੋਂ ਕਿੱਥੋਂ ਜੁੜੇ ਨੇ ਨਾਲ। ਹਾਂਜੀ, ਕੀ ਲਿਖ ਰਹੇ ਹੋ ਬ్రో? ਤੁਸੀਂ ਕਿੱਥੋਂ ਹੋ ਬ్రో? ਆਪਣਾ ਗੁਰਦਾਸਪੁਰ ਜ਼ਿਲ੍ਹਾ। ਤੁਸੀਂ ਕਿੱਥੋਂ ਹੋ? ਕਮੈਂਟ ਜ਼ਰੂਰ ਕਰੋ। ਜਿੰਨੇ ਵੀ ਮੇਰੇ ਭਰਾ ਦਿਖ ਰਹੇ ਨੇ, ਚੈਨਲ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਆਪਣੇ ਆਪਣੇ ਇਲਾਕੇ ਦਾ ਨਾਂ ਜ਼ਰੂਰ ਲਿਖਿਓ। ਇੱਕ ਸੌ ਅੱਸੀ ਬੰਦੇ ਦੇਖ ਰਹੇ ਨੇ, ਮੈਸੇਜ ਕਿਦਾ ਕਿਸੇ ਦਾ ਨਹੀਂ ਆ ਰਿਹਾ। ਜਿੰਨੇ ਵੀ ਭਰਾ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਹੜਾ ਕਿਹੜਾ ਇਲਾਕਾ ਆਪਣਾ, ਕਮੈਂਟ ਵੀ ਜ਼ਰੂਰ ਕਰਿਓ। ਛੇ ਸੌ ਛਿਆਹਠ ਬੰਦੇ ਦੇਖ ਰਹੇ ਆ, ਮੈਸੇਜ ਕਿਸੇ ਦਾ ਨਹੀਂ ਆਇਆ। ਇਹਨਾਂ ਮੁਹੱਬਤਾਂ ਦੇ ਆਪਣੇ ਹੀ ਰੰਗ ਨੇ, ਪਿਆਰਿਆਂ ਦੀ ਲੋੜ ਹੁੰਦੀ ਐ। ਕਿਹੜਾ ਕਿਹੜਾ ਇਲਾਕਾ ਬ్రో ਆਪਣਾ, ਮੈਸੇਜ ਤੇ ਕਰੋ। ਅੱਜ ਮੈਸੇਜ ਕੋਈ ਨਹੀਂ ਕਰ ਰਿਹਾ। ਜਿੰਨੇ ਵੀ ਦੇਖ ਰਹੇ ਆ ਮੇਰੇ ਭਰਾ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਇੱਕ ਲੱਖ ਸਬਸਕ੍ਰਾਈਬਰ ਹੋਣ ਵਾਲਾ ਸਾਡਾ ਤੇ ਸਾਢੇ ਤਿੰਨ ਸੌ ਘਟਦੇ ਨੇ। ਅੱਜ ਪੂਰੇ ਕਰਾ ਦਿਓ ਮੇਰਾ ਭਰਾ। ਸਾਰੇ ਜਿੰਨੇ ਵੀ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਮੈਸੇਜ ਆ ਨਹੀਂ ਰਹੇ ਜਾਂ ਮੈਸੇਜ ਵਾਲਾ ਆਪਸ਼ਨ ਹੀ ਬੰਦ ਹੋ ਗਿਆ? ਜਿੰਨੇ ਵੀ ਜੁੜ ਰਹੇ ਨੇ ਨਾਲ ਮੇਰੇ ਭਰਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ ਹਾਂਜੀ ਢਿੱਲੋਂ ਸਾਹਿਬ, ਵਧੀਆ ਵਧੀਆ, ਤੁਸੀਂ ਦੱਸੋ? ਢਿੱਲੋਂ ਸਾਹਿਬ, ਇੰਸਟਾਗ੍ਰਾਮ ਤੇ ਫੋਲੋ ਕਰ ਲਿਓ, ਤੁਹਾਨੂੰ ਮੈਂ ਦੱਸਦਾ ਕਿੱਦਾਂ ਵੀਡੀਓ ਬਣਾਉਣੀ ਹੁੰਦੀ ਹੈ, ਕਿਹੜਾ ਸੋਫਟਵੇਅਰ ਯੂਜ਼ ਹੁੰਦਾ। ਹਾਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਦੋ ਤਿੰਨ ਤਿੰਨ ਨੌ ਦੋ ਦੋ ਗਿਆਰਾਂ ਗਿਆਰਾਂ ਨਹੀਂ ਆ ਗਿਆਰਾਂ
ਹੈਲੋ ਜੀ, ਕਿੱਦਾਂ ਸਾਰੇ ਮੇਰੇ ਭਰਾ? ਮੈਸੇਜ ਜ਼ਰੂਰ ਕਰੋ, ਚੈਨਲ ਸਬਸਕ੍ਰਾਈਬ ਕਰਕੇ ਜਾਇਓ।
ਗਿਆਰਾਂ ਬਾਈ ਪੀਸ ਤੇ ਦਸ ਬਾਰਾਂ ਪੀਸ।
ਇੱਕ ਸੌ ਤਿਹੱਤਰ ਬੰਦੇ ਦੇਖ ਰਹੇ ਆ, ਕਿਸੇ ਦਾ ਮੈਸੇਜ ਨਹੀਂ ਆਇਆ ਹਜੇ ਤੱਕ।
ਪੰਜਾਹ ਹੈ ਨਾ?
ਜਾਂ ਤਾਂ ਮੇਰੇ ਕੋਲ ਮੈਸੇਜ ਬੰਦ ਹੋ ਗਏ ਦੇ ਆ ਤੇ ਜਾਂ ਤਾਂ ਤੁਸੀਂ ਨਹੀਂ ਕਰ ਰਹੇ, ਸਮਝ ਨਹੀਂ ਆ ਰਿਹਾ ਕੁਝ। ਉਹ ਹਾਏ ਹੈਲੋ ਹੀ ਕਰ ਦੋ ਕੋਈ।
ਆਪਾਂ ਆਪਾਂ ਨਾ ਵੇਟ ਆਪਾਂ ਵੇਟ ਕਰ ਲੈਂਦੇ ਹਾਂ, ਵੇਟ ਕਰਦੇ ਉਹੀ ਦੇ ਦੋਗੇ। ਨਹੀਂ, ਸਾਰੀ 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 ਇਕੱਠੀਆਂ। ਬਾਈ ਬਾਈ ਦੀ ਨਾ ਨੜਿਨਵੇਂ ਹਿਸਾਬ ਨਾਲ ਗੁਣਾ ਤੇ
ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰੇ ਭਰਾ, ਜਿੰਨੇ ਵੀ ਦੇਖ ਰਹੇ ਨੇ।
ਨੜਿਨਵੇਂ ਤੁਹਾਡਾ ਰੇਟ ਹੈ ਬਾਰਾਂ ਨਹੀਂ, ਬਾਰਾਂ ਬਾਰਾਂ ਨਹੀਂ ਚਾਹੀਦੀ ਮੰਨਿਆ ਕਰੋ। ਉਹਨੂੰ ਉਹਨੂੰ ਕਿੰਨਾ ਕਿਰਾਇਆ ਦੋਗੇ? ਕੀ ਭਾਅ ਕੀ ਦੇਗਾ? ਠੀਕ ਹੈ ਜੀ, ਉਹ ਠੀਕ ਆ, ਮੈਂ ਬੋਲ ਦਿੱਤਾ। ਹਾਂਜੀ, ਇਹ ਹੋਣਾ ਚਾਹੀਦਾ ਹੁੰਦਾ ਜੀ, ਇੱਕ ਤਿੰਨ ਰੁਪਈਆ ਪੰਜ ਕਮਾਇਆ ਤੇ ਕੀ ਹੋਇਆ? ਹਾਂਜੀ ਹਾਂਜੀ, ਤਾਂ ਚਾਰ ਹਾਂ ਰੁਪਈਆ ਨੂੰ ਚਾਰ ਵਜੇ ਨੇ, ਹਾਂ ਰੁਪਈਆ ਨੂੰ ਕਿੰਨਾ ਨੂੰ ਚਾਰ ਵਜੇ ਆ। ਉਹ ਹੋਰ ਕੀ? ਹਾਂਜੀ ਜੀ, ਠੀਕ ਹੈ ਠੀਕ ਹੈ।
ਹੈਲੋ ਜੀ, ਕੀ ਹਾਲ ਚਾਲ ਜੇ ਸਾਰਿਆਂ ਦੇ? ਮੈਸੇਜ ਵੀ ਕਰ ਲਓ ਕੋਈ ਮੇਰਾ ਭਰਾ, ਜਿੰਨੇ ਵੀ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਅੱਛਾ, ਉਹਨੇ ਗੂਗਲ ਪੇ ਕਰਨਾ ਹੈ?
ਆਪਣਾ ਲੱਖ ਸਬਸਕ੍ਰਾਈਬਰ ਪੂਰਾ ਕਰਾ ਦਿਓ ਅੱਜ ਮੇਰੇ ਭਰਾ ਸਾਰੇ।
ਕੈਸ਼ ਕੈਸ਼ ਦੇ ਬਾਕੀ ਤਾਂ ਬਾਕੀ ਤੁਸੀਂ ਨਾਲ ਹੀ ਹੋਣਾ ਉਦੋਂ ਤੇ ਬਾਕੀ ਤੁਹਾਡੇ ਪੈਸੇ ਦੁਕਾਨ ਤੇ ਖੜੇ ਹੋ। ਠੀਕ ਹੈ, ਮੈਂ ਹੁਣ ਕੀ ਕਰਾਂ? ਬਾਰਾਂ ਫੁੱਟੀ ਹੁੰਦੇ ਉਹ ਆਪਣੇ ਨਾ ਮੈਂ ਮੈਂ ਬਾਹਰ ਲੱਗਾ ਜਾ ਕੇ ਕੰਮ ਨੂੰ ਅੱਗੇ ਉਹ ਕੁੜੀ ਨਹੀਂ ਲਾਏ ਆ।
हेलो, अरे कहाँ कहाँ से देख रहे हो आप? मैसेज तो कर रहे हो, कोई मैसेज नहीं कर रहा, क्या चक्कर पड़ गया? ये तो कमाल ही होगी आज। चैनल को सब्सक्राइब कर लो मेरे भाई सारे। यो लोडू ललित, कैसे हो? शिवम पवैया, हेलो ललित, कैसे हो तुम? अच्छा नाम रखा है घर वालों ने तुम्हारा।
ਹੁਣ ਪ੍ਰਚਾਰ ਹੀ ਮੈਂ ਕਹਾਂ ਮੈਂ ਗਲਤੀ ਕਰ ਵਾਲਾ ਕਰਾਂ ਸਹੀ ਹੈ।
रमेश कुमार नूब, ਕਿੱਦਾਂ, ਕੀ ਹਾਲ ਹੈ ਤੇਰਾ? अरे नुबड़े, कैसे हो तुम? अरे नुबड़े, हम Punjab से हैं, तुम बताओ। Three two. Shailesh Mishra, boring bro, you are boring, I am also boring bro. ਕੋਈ ਮੈਸੇਜ ਨਹੀਂ ਕਰ ਰਿਹਾ ਤੇ ਫਿਰ ਵੀਡੀਓ ਤੇ ਬੋਰਿੰਗ ਹੀ ਹੋਣੀ ਆ। ਬਾਕੀ ਚੈਨਲ ਮੇਰਾ ਦੇਖ ਲੈ, ਔਰ ਚ ਕਮੈਂਟ ਕਰਦੇ ਜਾ ਕੇ, ਵੀਡੀਓ ਦੇਖ ਲੈ, ਫੈਕਟਸ ਹੈਗੀਆਂ ਪਾਈਆਂ ਕਾਫੀ। ਬਾਕੀ ਜਿੰਨੇ ਮੇਰੇ ਭਰਾ ਨਵੇਂ ਜੁੜ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। अमृतसर से हूँ, ओके। मैं Gurdaspur से हूँ ब्रो। यो ब्रो, दुकान कपड़े की है, ये देखो कपड़े की दुकान है, ये देखो इधर से।
Gents readymade garment.